ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਬਾਈ ਜੀ, ਜਿਵੇਂ ਨਾ ਪਹਿਲਾਂ ਕਟਰੂਆਂ ਵਾਸਤੇ ਆ ਸੰਗਲੀਆਂ ਹੋਇਆ ਕਰਦੀਆਂ ਵੀਰੇ, ਜਿਵੇਂ ਹੁਣ ਅਗਲਾ ਪਸ਼ੂ ਸ਼ੌਂਕ ਦੇ ਪਾਲਦਾ ਤਾਂ ਜਿਹੜਾ ਕਟਰੂ ਹੁੰਦਾ ਉਹ ਇਹਦਾ ਵਜਨ ਮੰਨਦਾ ਬਾਈ ਜੀ ਸੰਗਲੀ ਦਾ। ਤੇ ਹੁਣ ਇੱਕ ਆਪਣਾ ਰੱਸਾ ਤਿਆਰ ਕਰਿਆ ਬਾਈ ਜੀ, ਬਹੁਤ ਹੀ ਵਧੀਆ। ਆਹ ਦੇਖੋ, ਇਹ ਰੱਸਾ ਬਾਈ ਜੀ ਐਂ ਆ, ਜਿਵੇਂ ਕਟਰੂ ਦੇ ਗਲ 'ਚ ਪੈ ਜਾਂਦਾ ਜੀ, ਤਾਂ ਇਹਨਾਂ ਆਹ ਵੱਟ ਚੌੜਾ ਕਰਕੇ ਜੀ ਇਹ ਇੱਥੇ ਆ ਕੇ ਐ ਪੈ ਜਾਂਦਾ ਬਾਈ ਜੀ, ਇਹ ਇੱਥੋਂ ਐ ਕੱਸਿਆ ਜਾਂਦਾ। ਆਹ ਭੌਰ ਗਲੀ ਆ ਬਾਈ ਜੀ, ਤਾਂ ਕਿ ਕਟਰੂ ਦਾ ਜਿਹੜਾ ਗਲ ਨਾ ਘੁੱਟੇ। ਤੇ ਇਹ ਰੱਸਾ ਬਾਈ ਜੀ ਬਹੁਤ ਹੀ ਹਲਕਾ, ਤਾਂ ਕਿ ਜਿਹੜੇ ਬੱਚੇ ਕਟਰੂ ਸ਼ੌਂਕੀਆ ਪਾਲਦੇ ਨੇ ਬਾਈ ਜੀ, ਤਾਂ ਉਹ ਕਟਰੂਆਂ ਨੂੰ ਉਹਨਾਂ ਦਾ ਵਜਨ ਨਹੀਂ ਲੱਗਦਾ ਬਾਈ ਜੀ। ਤਾਂ ਬਹੁਤ ਹੀ ਵਧੀਆ ਗਰੋਥ ਤਿਆਰ ਹੁੰਦੀ ਆ ਬਾਈ। ਹਲਕਾ ਵਜਨ ਦਾ ਰੱਸਾ ਜਦੋਂ ਗਲ 'ਚ ਪਾਉਂਦੇ ਆ ਬਾਈ ਆਪਾਂ, ਕਿਤੇ ਬੱਚੇ ਨੂੰ ਵਜਨ ਲੱਗ ਜਾਂਦਾ ਬਾਈ। ਤਾਂ ਛੋਟੇ ਕਟਰੂਆਂ ਦੇ ਗਲ 'ਚ ਬਾਈ ਜੀ ਰੱਸਾ ਪਾਓ ਤੇ ਸੰਗਲੀ ਪਾਉਣ ਦੀ ਕੋਸ਼ਿਸ਼ ਨਾ ਕਰੋ ਬਾਈ ਜੀ ਪੰਦਰਾਂ ਕੁ ਵੀਹ ਦਿਨ।